ਦੂਸਰੇ ਦੀ ਧੀਆਂ ਭੈਣਾਂ ਨੂੰ ਬਹੁਤ ਈਜ਼ੀਲੀ ਵੇਖਦੇ ਆ। ਤੁਸੀਂ ਆਪਣੀ ਵਾਲੀ ਤਾਂ ਸੋਚ ਕੇ ਵੇਖੋ, ਜਦੋਂ ਤੁਹਾਡੀ ਧੀ ਭੈਣ ਤੇ ਮਾਤਾ ਦੇ ਉੱਤੇ ਕੋਈ ਗੰਦੇ ਗਾਣੇ ਗਾਵੇ, ਗੰਦੇ ਸ਼ਬਦ ਯੂਜ਼ ਕਰੇ, ਤੁਹਾਨੂੰ ਕੀ ਫੀਲ ਹੁੰਦਾ?
ਸਾਡੀ ਵੀਡੀਓ ਦੇ ਮਕਸਦ ਇਹ ਨਹੀਂ ਹੁੰਦੇ ਕਿ ਅਸੀਂ ਕਿਸੇ ਨੂੰ ਕਟਾਕਸ਼ ਭਰੇ ਬੋਲ ਬੋਲੀਏ ਜਾਂ ਆਲੋਚਨਾ ਕਰੀਏ।
ਹੂੰ।
ਗੱਲ ਇਹ ਹੁੰਦੀ ਆ ਕਿ ਤੁਸੀਂ ਉਹ ਚੀਜ਼ ਕਰੋ ਜੋ ਸਮਾਜ 'ਚ ਵਿਚਰਨ ਵਾਲੀ ਹੋਵੇ ਜਾਂ ਤੁਹਾਡੇ ਪਰਿਵਾਰ 'ਚ ਬਹਿ ਕੇ ਦੇਖਣ ਵਾਲੀ ਹੋਵੇ।
ਬਿਲਕੁਲ।
ਹੋਰ ਫਿਰ ਕਿਵੇਂ ਰਿਹਾ ਦਿਨ ਕੱਲ੍ਹ ਦਾ?
ਵਧੀਆ।
ਮੇਰਾ ਵੀ ਵਧੀਆ ਸੀਗਾ। ਮੈਂ ਤਾਂ ਇਹ ਸੋਚਦਾ ਵਾਂ
ਹੂੰ।
ਕਿ ਆਪਾਂ ਮੂਵੀ ਦੇਖਣੀ ਆ, ਕਿਉਂਕਿ ਨਾ ਕੱਲ੍ਹ ਮੂਵੀ ਦੇਖੀ ਨੈਟਫਲਿਕਸ ਤੇ, ਤੁਹਾਨੂੰ ਵੀ ਮੈਂ ਦਿਖਾਣੀ ਆ, ਕਿਉਂਕਿ ਆਪਾਂ ਨੂੰ ਪਤਾ ਲੱਗੇ ਆਪਣੇ ਪੰਜਾਬ 'ਚ ਹੋਇਆ ਕੀ ਕੀ ਆ।
ਕਿਹੜੀ? ਹੂੰ। ਹੂੰ ਹੂੰ।
ਤੁਹਾਨੂੰ ਪਤਾ ਇੱਕ ਬਹੁਤ ਹੀ ਫੇਮਸ ਨਾ ਸਿੰਗਰ ਹੁੰਦਾ ਸੀ ਆਪਣੇ ਟਾਈਮ ਦਾ, ਚਮਕੀਲਾ।
ਹਾਂਜੀ। ਹੂੰ। ਹੂੰ।
ਚਮਕੀਲੇ ਦੇ ਨਾਲ ਉਹਦੀ ਹੁੰਦੀ ਸੀ ਵਾਈਫ, ਦੋਨਾਂ ਦੀ ਨਾ ਦੁਗਾਣਾ ਜੋੜੀ ਹੁੰਦੀ ਸੀ।
ਹੂੰ। ਤੁਹਾਨੂੰ ਚਮਕੀਲੇ ਬਾਰੇ ਜ਼ਿਆਦਾ ਜਾਣਕਾਰੀ ਹੈਗੀ ਆ?
ਮੈਨੂੰ ਕੁਛ ਵੀ ਨਹੀਂ ਪਤਾ ਸੀ, ਮੈਨੂੰ ਦੋ ਚਾਰ ਚੀਜ਼ਾਂ ਪਤਾ ਸੀ। ਇੰਨਾ ਮੈਨੂੰ ਪਤਾ ਹੈ ਕਿ ਉਹ ਆਪਣੇ ਟਾਈਮ 'ਤੇ ਨਾ ਕਿਸੇ ਦੀ ਵਾਰੀ ਨਹੀਂ ਆਉਣ ਦਿੰਦਾ ਸੀ।
ਇਹ ਤੇ ਗੱਲ ਹੈਗੀ ਕਿ ਆਪਣੇ ਟਾਈਮ ਤੋਂ ਕਿਸੇ ਦੀ ਵਾਰੀ ਨਹੀਂ ਆਉਣ ਦਿੰਦਾ ਹੁੰਦਾ ਸੀ, ਕਿਉਂਕਿ ਉਹ ਗਾਉਂਦਾ ਹੀ ਕੁਝ ਐਸਾ ਇੰਨਾ ਹੱਦ ਤੱਕ ਗਰਮ ਸੀ ਕਿ ਲੋਕਾਂ ਨੂੰ ਆਪਣੇ ਆਪ ਹੀ ਉਸ ਚੀਜ਼ ਦੇ ਵਿੱਚ ਇੰਟਰਸਟ ਆਉਂਦਾ ਸੀ।
ਮਤਲਬ
ਜੇ ਹੁਣ ਵੇਖੋ, ਜੇ ਅਸੀਂ ਅੱਜ ਦੇ ਕੋਈ ਗੀਤ ਕਰ ਲੈਂਦੇ, ਕੁਝ ਕਲਾਕਾਰ ਪੋਜ਼ਿਟਿਵ ਗਾਉਂਦੇ, ਕੁਝ ਕਲਾਕਾਰ ਨੈਗੇਟਿਵ ਗਾਉਂਦੇ ਆ। ਤੇ ਹੁਣ ਜਿਹੜਾ ਚਮਕੀਲਾ ਸੀ, ਉਹਦੇ ਜਿਹੜੇ ਗਾਣੇ ਹੁੰਦੇ ਸੀ, ਉਹ ਗਾਣੇ ਹੁੰਦੇ ਸੀ ਗਰਮ ਮੁੱਦੇ ਦੇ ਉੱਤੇ। ਕੋਈ ਰਿਸ਼ਤਾ ਨਹੀਂ ਛੱਡਿਆ ਉਹਨੇ, ਕੋਈ ਧੀ ਭੈਣ ਦਾ ਰਿਸ਼ਤਾ ਨਹੀਂ ਛੱਡਿਆ। ਹੁਣ ਜਦੋਂ ਉਹਨੇ ਗਾਉਂਦੇ ਹੀ ਗਾਣਾ ਵਾ ਤੇ ਲੋਕਾਂ ਦੀ ਅਟਰੈਕਸ਼ਨ ਕਿਹਦੇ ਵੱਲ ਜਾਏਗੀ? ਆਟੋਮੈਟਿਕਲੀ ਨੈਗੇਟਿਵ ਚੀਜ਼ ਨੂੰ ਲੋਕੀ ਛੇਤੀ ਗ੍ਰੈਬ ਕਰਦੇ ਆ। ਤੇ ਉਸ ਸਮੇਂ ਦੇ ਉੱਤੇ ਚਮਕੀਲੇ ਦਾ ਇੰਨਾ ਨਾਮ ਇਸ ਕਰਕੇ ਹੀ ਕਿ ਉਹ ਬੜਾ ਹੀ ਗਰਮ ਗਾਉਂਦਾ ਸੀ। ਇਨਫੈਕਟ ਜੀ ਲੱਚਰਪੁਣੇ, ਧੀਆਂ ਭੈਣਾਂ ਦੇ ਉੱਤੇ ਗਲਤ ਗਾਣੇ ਲਿਖਣੇ, ਗਲਤ ਗਾਣੇ ਗਾਣੇ।
ਗਰਮ ਮਤਲਬ ਲੱਚਰਪੁਣੇ ਤੇ ਕੰਮ,
ਇਨਫੈਕਟ ਜਿਹੜਾ ਉਹਦਾ ਉਸਤਾਦ ਸੀ, ਇਹਨੇ ਜਦੋਂ ਪਹਿਲਾ ਗਾਣਾ ਲਿਖਿਆ ਸੀ ਨਾ, ਉਹਦੇ ਉਸਤਾਦ ਨੂੰ ਇਹਨੇ ਗਾਣ ਲਈ ਕਿਹਾ ਕਿ ਮੈਂ ਇਹ ਗਾਣਾ ਲਿਖਦਾ ਵਾਂ, ਤੁਸੀਂ ਗਾਇਓ। ਤੇ ਲੇਕਿਨ ਉਹਨੇ ਪਹਿਲਾਂ ਮਨਾ ਕਰ ਦਿੱਤਾ ਸੀ, ਕਿਉਂਕਿ ਉਹਨੂੰ ਵੀ ਪਤਾ ਸੀ ਕਿ ਜਿਹੜਾ ਚਮਕੀਲਾ ਆ ਬੜਾ ਗਰਮ ਲਿਖਦਾ ਵੀ ਹੈ ਤੇ ਗਾਉਂਦਾ ਵੀ ਆ।
ਮਤਲਬ ਉਹਨੂੰ ਪਤਾ ਸੀਗਾ ਕਿ ਜਨਤਾ ਨੂੰ, ਆਡੀਅੰਸ ਨੂੰ ਅਟਰੈਕਟ ਕਿਵੇਂ ਕਰਨਾ।
ਹੂੰ, ਬਿਲਕੁਲ।
ਲੋਕੀ ਗੰਦ ਨੂੰ ਛੇਤੀ ਪ੍ਰਮੋਟ ਕਰਦੇ ਆ, ਇਹੀ ਹੈ ਨਾ।
ਹੂੰ, ਸਹੀ ਗੱਲ ਆ। ਹੂੰ।
ਉਹ ਅੱਜ ਦੀ ਜਨਰੇਸ਼ਨ ਵੀ ਇਹੀ ਕਰ ਰਹੀ ਆ, ਜਿਹੜੀ ਰੀਲ ਜਾਂ ਜਿਹੜਾ ਸ਼ਾਰਟ ਦੇ ਵਿੱਚ ਕੁਝ ਲੱਚਰਪੁਣਾ ਜਾਂ ਗੰਦ ਦਿਖਾਇਆ ਹੋਵੇ ਜਾਂ ਨਿਊਡਿਟੀ ਕਹਿ ਸਕਦੇ ਆ, ਥੋੜ੍ਹੀ ਬਹੁਤੀ ਦਿਖਾਈ ਹੋਵੇ, ਉਹ ਜ਼ਿਆਦਾ ਵਿਊ ਆਉਂਦੇ ਉਹਨੂੰ, ਲੋਕੀ ਲਾਈਕ ਕਰਦੇ ਆ, ਭਾਵੇਂ ਉਹ ਸਾਹਮਣੇ ਲਾਈਕ ਨਾ ਕਰਨ, ਆਪਣੇ ਪਰਸਨਲ ਗਰੁੱਪਸ ਦੇ ਵਿੱਚ ਜ਼ਰੂਰ ਭੇਜਦੇ ਆ, ਹਨਾ।
ਬਿਲਕੁਲ। ਹੂੰ। ਹੂੰ ਹੂੰ ਹੂੰ। ਲੋਕੀ ਇਹ ਨਾ ਮਸਾਲਾ ਭਾਲਦੇ ਆ। ਜੇ ਅਸੀਂ ਕੋਈ ਚੰਗੀ ਚੀਜ਼ ਰੱਖਦੇ ਨਾ ਸਾਹਮਣੇ, ਉਹਨਾਂ ਦੇ ਵਿੱਚ ਉਹਨਾਂ ਨੂੰ ਲਾਈਕ ਵਿਊ ਨਹੀਂ ਆਣੇ ਹੈਗੇ। ਜਿੰਨਾ ਨੈਗੇਟਿਵ ਚੀਜ਼ਾਂ ਨੂੰ ਪ੍ਰਮੋਟ ਕਰਦੇ, ਆਪਣਾ ਯੂਥ ਕਿਉਂ ਪਿੱਛੇ ਚੱਲਦਾ ਪਿਆ ਆ? ਅਸੀਂ ਸ਼ਰੇਆਮ ਕਹਿ ਦਿੰਦੇ ਰੇਪ ਹੁੰਦੇ ਆ ਜਾਂ ਗਲਤ ਚੀਜ਼ਾਂ ਹੁੰਦੀਆਂ ਧੀਆਂ ਭੈਣਾਂ ਨਾਲ, ਕਿਉਂ ਹੁੰਦੀਆਂ ਆ? ਕਿਉਂਕਿ ਉਹਨਾਂ ਦੇ ਅੰਦਰ ਹੀ ਉਹ ਚੀਜ਼ ਵਾਸ ਕਰ ਗਈ ਹੋਈ, ਉਹ ਸੁਣਦੇ ਨੈਗੇਟਿਵ ਆ। ਗੰਦਾ ਸੁਣਨਗੇ, ਗੰਦਾ ਦੇਖਣਗੇ, ਅੰਦਰ ਵੀ ਗੰਦਾ ਹੀ ਚੱਲੇਗਾ।
ਜੋ ਸਮਾਜਿਕ ਹੈ ਉਹਨੂੰ ਪ੍ਰਮੋਟ ਨਹੀਂ ਕੀਤਾ ਜਾਂਦਾ, ਜੋ ਇਹੋ ਜਿਹੀ ਚੀਜ਼ਾਂ ਬੰਦਾ ਪਰਸਨਲ ਬਹਿ ਕੇ ਜ਼ਰੂਰ ਸੁਣ ਲੈਂਦਾ ਜਾਂ ਆਪਸ 'ਚ ਗੋਸਿਪ ਜ਼ਰੂਰ ਕਰ ਲੈਂਦਾ, ਹਨਾ।
ਹੂੰ। ਹੂੰ। ਹੁਣ ਜਿਵੇਂ ਕਈ ਲੋਕ ਨਾ ਚਮਕੀਲੇ ਦੇ ਹੱਕ ਦੇ ਵਿੱਚ ਵੀ ਬੋਲਦੇ ਆ, ਉਹਨਾਂ ਨੂੰ ਮੈਂ ਇਹ ਗੱਲ ਕਹਿਣਾ ਚਾਹੂੰਗੀ ਕਿ ਤੁਸੀਂ ਆਪਣੇ ਪਰਿਵਾਰ ਨੂੰ ਬਿਠਾਓ, ਆਪਣੀਆਂ ਧੀਆਂ ਭੈਣਾਂ ਨੂੰ ਕੋਲ ਬਿਠਾ ਕੇ ਫਿਰ ਚਮਕੀਲੇ ਦਾ ਗਾਣਾ ਸੁਣ ਕੇ ਵਿਖਾਓ।
ਹਾਂ, ਬਿਲਕੁਲ ਰਾਈਟ ਕਹਿ ਰਹੇ ਹੋ, ਬਹੁਤ ਸਹੀ ਗੱਲ ਕਹੀ ਆ ਤੁਸੀਂ।
ਜਿਹੜੇ ਸਪੋਰਟ ਦੇ ਵਿੱਚ ਬੋਲਦੇ ਆ।
ਜਿਹੜੀ ਚੀਜ਼ ਪਰਿਵਾਰ 'ਚ ਬਹਿ ਕੇ ਸੁਣੀ ਜਾਂ ਦੇਖੀ ਨਹੀਂ ਜਾ ਸਕਦੀ, ਉਹ ਮਤਲਬ ਉਹ ਸਮਾਜ ਵਾਸਤੇ ਨਹੀਂ ਬਣੀ, ਫਿਰ ਵੀ ਉਹਨੂੰ ਪ੍ਰਮੋਟ ਕੀਤਾ ਜਾ ਰਿਹਾ ਇੰਨੇ ਸਾਲਾਂ ਬਾਅਦ ਵੀ।
ਹੂੰ, ਬਿਲਕੁਲ। ਹੁਣ ਦੇਖੋ, ਜੇ ਅਸੀਂ ਪੁਰਾਣੇ ਸਮੇਂ ਦੀ ਗੱਲ ਕਰਦੇ ਹਾਂ, ਇੱਕ ਸਾਲ ਦੇ ਵਿੱਚ 365 ਦਿਨ ਹੁੰਦੇ ਆ, ਤੇ ਉਦੋਂ ਪਤਾ ਕੀ ਹੁੰਦਾ ਸੀ, ਲੋਕੀ ਆਪਣਾ ਵਿਆਹ ਉਦੋਂ ਰੱਖਦੇ ਸੀ ਜਦੋਂ ਚਮਕੀਲੇ ਦੀ ਡੇਟ ਫ੍ਰੀ ਹੁੰਦੀ ਸੀ।
ਹਾਂ, ਫ੍ਰੀ ਹੁੰਦੀ ਸੀ। ਮੈਂ ਸੁਣੀ ਹੈ ਗੱਲ, ਇਹ ਸੁਣੀ ਹੈ ਗੱਲ, ਕਿਉਂਕਿ ਲੋਕ ਆਪਣੇ ਵਿਆਹ ਦੀਆਂ ਤਰੀਕਾਂ ਅੱਗੇ ਪਿੱਛੇ ਕਰ ਲੈਂਦੇ ਹੁੰਦੇ ਸੀ ਕਿ ਚਮਕੀਲੇ ਦਾ ਅਖਾੜਾ ਲਵਾਉਣਾ, ਹਨਾ, ਇੱਦਾਂ ਹੁੰਦਾ ਸੀ।
ਹੂੰ, ਹਾਂ, ਬਿਲਕੁਲ, ਹਾਂਜੀ।
ਪਰ ਲੋਕੀ ਕਿਉਂ ਕਰਦੇ ਸੀ ਇੱਦਾਂ? ਉਹਨੇ ਤਾਂ ਬਾਬੇ ਨਾਨਕ ਤੇ ਵੀ ਗਾਣਾ ਗਾਇਆ ਹੋਇਆ ਨਾ, ਸਾਤੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਹਨਾ।
ਬੜੇ ਜਣੇ ਕਹਿੰਦੇ ਆ। ਬਿਲਕੁਲ ਬਿਲਕੁਲ, ਬਾਬਾ ਤੇਰਾ ਨਨਕਾਣਾ। ਉਹਨੇ ਨਾ ਮਤਲਬ ਕਿ ਜਦੋਂ ਇੰਨੀ ਲੱਚਰਤਾ ਗਾਈ ਆ, ਉਹਨੂੰ ਕਾਫੀ ਧਮਕੀਆਂ ਮਿਲੀਆਂ। ਉਸ ਟਾਈਮ ਤੇ ਨਾ ਖਾੜਕੂ ਸਿੰਘਾਂ ਦੀ ਜਿਹੜੀ ਲਹਿਰ ਸੀ ਨਾ, ਪੂਰੇ ਜੋਰਾਂ ਸ਼ੋਰਾਂ ਤੇ ਚੱਲਦੀ ਪਈ ਸੀ। ਜਦੋਂ ਧੀ ਭੈਣ ਨਾਲ ਕਿਸੇ ਨਾਲ ਮਾੜਾ ਹੁੰਦਾ ਸੀ, ਉਦੋਂ ਸਿੰਘ ਅੱਗੇ ਆ ਕੇ ਉਸ ਚੀਜ਼ ਤੋਂ ਛੁਡਵਾਉਂਦੇ ਸੀ।
ਉਹ ਤਾਂ ਸ਼ੁਰੂ ਤੋਂ ਇੱਦਾਂ ਹੀ ਰਿਹਾ।
ਬਿਲਕੁਲ ਬਿਲਕੁਲ। ਤੇ ਉਹੀ ਸਿੰਘਾਂ ਨੂੰ ਅੱਜ ਦੇ ਸਮੇਂ 'ਚ ਮਾੜਾ ਕਿਹਾ ਜਾਂਦਾ ਹੈ ਕਿ ਜਿਹੜੇ ਧੀਆਂ ਭੈਣਾਂ ਦੀ ਇੱਜ਼ਤ ਬਚਾਉਂਦੇ, ਫਿਰ ਕਦੀ ਉਹਨਾਂ ਨੂੰ ਖਾਲਿਸਤਾਨੀ ਕਹਿ ਦਿੰਦੇ ਆ, ਕਦੀ ਸੋਸ਼ਲ ਮੁੱਦੇ ਬਣਾ ਦਿੰਦੇ ਉਹਨਾਂ ਤੇ। ਇਨਫੈਕਟ ਉਹਨਾਂ ਨੇ ਕਦੀ ਮਾੜੇ ਚੀਜ਼ਾਂ ਨਹੀਂ ਗਾਈਆਂ। ਦੇਖੋ, ਜਿਹੜੇ ਲੱਚਰਤਾ ਸਪੋਰਟ ਕਰਦੇ ਪਏ, ਆਪਣੀ ਧੀਆਂ ਭੈਣਾਂ ਨੂੰ, ਆਪਣੀਆਂ ਹੀ ਨੂੰ ਹੀ ਗਾਣਿਆਂ ਦੇ ਵਿੱਚ ਇੰਨਾ ਗੰਦਾ ਦਿਖਾਉਂਦੇ ਪਏ ਆ, ਉਹਨਾਂ ਨੂੰ ਪ੍ਰਮੋਟ ਕੀਤਾ ਜਾਂਦਾ ਆ। ਲੋਕੀ ਵੀ ਇਸ ਚੀਜ਼ ਨੂੰ ਸਪੋਰਟ ਕਰਦੇ ਹੈਗੇ ਆ। ਤੇ ਜੇ ਉਹੀ ਪੰਜਾਬ ਦੇ ਹੱਕ ਦੇ ਵਿੱਚ ਕੋਈ ਗੱਲ ਕਰ ਲਵੇ ਤੇ ਉਸ ਨੂੰ ਨਕਾਰਿਆ ਜਾਂਦਾ ਹਰ ਇੱਕ ਪਾਸੇ, ਜਿਵੇਂ ਮੇਰੀ ਆਈ।
ਉਹਨਾਂ ਦੀ ਆਈਡੀਆਂ ਬੈਨ ਹੋ ਜਾਂਦੀਆਂ। ਦੇਖੋ, ਇਹ ਆਈਡੀਆਂ ਊਡੀਆਂ ਦੇ ਫਾਲੋਅਰ ਨਾ ਇੱਕ ਨੰਬਰ ਨੇ, ਠੀਕ ਹੈ।
ਹਾਂ, ਬਿਲਕੁਲ ਬਿਲਕੁਲ।
ਜੇ ਤੁਸੀਂ ਹੱਕ ਸੱਚ ਦੀ ਗੱਲ ਕਰਨੀ ਸਿੱਖ ਗਏ ਹੋ ਨਾ, ਫਿਰ ਪਿੱਛੇ ਮੁੜ ਕੇ ਨਹੀਂ ਦੇਖਣਾ।
ਹੂੰ, ਹਾਂਜੀ ਹਾਂਜੀ,
ਥੋੜ੍ਹਾ ਜਿਹਾ ਨਾ ਸੰਭਲ ਕੇ ਜ਼ਰੂਰ ਚੱਲਣਾ ਪੈਂਦਾ। ਸਿੰਘਾਂ ਨਾਲ ਤਾਂ ਪਹਿਲਾਂ ਹੀ ਧੱਕਾ ਹੁੰਦਾ ਹੈ, ਠੀਕ ਹੈ।
ਬਿਲਕੁਲ ਸਹੀ ਗੱਲ ਆ।
ਪਰ ਇਹ ਹੈ ਕਿ ਆਪਾਂ ਇੱਦਾਂ ਵੀ ਨਹੀਂ ਕਹਿ ਸਕਦੇ ਇਕੱਲਾ ਸਿੰਘਾਂ ਨਾਲ ਧੱਕਾ, ਹਿੰਦੂਆਂ ਨਾਲ ਵੀ ਧੱਕਾ ਹੁੰਦਾ, ਮੁਸਲਮਾਨਾਂ ਨਾਲ ਵੀ ਧੱਕਾ ਹੁੰਦਾ।
ਬਿਲਕੁਲ। ਹੂੰ ਹੂੰ
ਪਰ ਚੱਕਰ ਕੀ ਹੈ, ਚੱਲਣਾ ਕਿਵੇਂ ਉਹ ਸਿੱਖਣਾ ਪੈਣਾ, ਠੀਕ ਹੈ। ਹੁਣ ਜਿਵੇਂ ਤੁਸੀਂ ਗੱਲ ਸ਼ੁਰੂ ਕੀਤੀ, ਚਮਕੀਲੇ ਨੂੰ ਧਮਕੀਆਂ ਵੀ ਦਿੱਤੀਆਂ ਤਾਂ ਦਿੱਤੀਆਂ ਸੀ ਕਿ ਉਹ ਲੱਚਰਪੁਣਾ ਛੱਡ ਕੇ ਵਧੀਆ ਗਾਣਾ ਗਾਵੇ।
ਹੂੰ ਹੂੰ ਹੂੰ।
ਫਿਰ ਉਹਨੇ ਤਾਂ ਉਹ ਬਾਬੇ ਨਾਨਕ ਵਾਲਾ ਗਾਣਾ ਗਾਇਆ ਸੀ,
ਜਦੋਂ, ਹਾਂਜੀ ਹਾਂਜੀ, ਜਦੋਂ ਦੇਖੋ ਖਾੜਕੂ ਲਹਿਰ ਪੂਰੇ ਪੀਕ ਤੇ ਚੱਲਦੀ ਪਈ ਨਾ ਉਸ ਟਾਈਮ ਤੇ, ਤੇ ਜਿੰਨੇ ਇਹ ਗਰਮ ਗਾਣੇ ਗਾਉਂਦਾ ਪਿਆ ਸੀ, ਫਿਰ ਇਹਨੂੰ ਸਿੰਘਾਂ ਨੇ ਆਪਣੇ ਕੋਲ ਬੁਲਾਇਆ। ਇਹਨੇ ਦਰਬਾਰ ਸਾਹਿਬ ਜਾ ਕੇ ਉੱਥੇ ਪਹਿਲਾਂ ਮਾਫੀ ਵੀ ਮੰਗੀ ਆ ਕਿ ਮੈਂ ਅੱਜ ਤੋਂ ਬਾਅਦ ਚ ਲੱਚਰ ਗੀਤ ਨਹੀਂ ਗਾਊਂਗਾ। ਕਈ ਲੋਕ ਹੁਣ ਦੇਖੋ ਸੱਚ ਕੀ ਆ, ਪੂਰੀ ਤਰ੍ਹਾਂ ਸੱਚ ਸਾਹਮਣੇ ਨਹੀਂ ਆਉਂਦਾ। ਜਿੰਨਾ ਕੁ ਮੈਂ ਸੁਣਿਆ, ਜਿੰਨਾ ਕੁ ਲੋਕਾਂ ਕੋਲ ਸੁਣਿਆ ਵਾ, ਉਹ ਚੀਜ਼ ਮੈਂ ਤੁਹਾਨੂੰ ਜ਼ਰੂਰ ਦੱਸੂੰਗੀ। ਜਿਵੇਂ ਹੁਣ ਇੱਥੇ ਲੋਕੀ ਕੀ ਕਹਿੰਦੇ, ਉਹਨੇ ਸਿੰਘਾਂ ਕੋਲੋਂ ਮਾਫੀ ਮੰਗੀ, ਉੱਥੇ ਉਹ ਬਾਅਦ ਚ ਉਹਨੇ ਕਿਹਾ ਕਿ ਮੈਂ ਹੁਣ ਲੱਚਰਤਾ ਵਾਲੇ ਤੇ ਇਹ ਗਰਮ ਮੁੱਦਿਆਂ ਵਾਲੇ ਗਾਣੇ ਨਹੀਂ ਗਾਊਂਗਾ।
ਨਹੀਂ ਗਾਊਂਗਾ, ਨਹੀਂ ਗਾਊਂਗਾ।
ਤੇ ਹੁਣ ਜਿਹੜੇ ਉਹਦੇ ਨਾਲ ਦੇ ਸਾਥੀ ਹੈਗੇ ਆ, ਕੁਛ ਉਹਨਾਂ ਦੀ ਭੈਣ ਦੇ ਬਿਆਨ ਹੈਗੇ, ਕੁਛ ਉਹਨਾਂ ਦੀ ਘਰਵਾਲੀ ਦੇ ਬਿਆਨ ਆ, ਉਹਨਾਂ ਦੇ ਸਾਥੀਆਂ ਦੇ ਇਹੀ ਬਿਆਨ ਆ ਕਿ ਉਸ ਤੋਂ ਬਾਅਦ ਚ ਉਹਨੇ ਧਾਰਮਿਕ ਗੀਤ ਵੀ ਲਿਖੇ ਤੇ ਗੀਤ ਗਾਏ, ਜਿਵੇਂ ਬਾਬਾ ਤੇਰਾ ਨਨਕਾਣਾ, 10 ਲੱਖ ਪਲੱਸ ਕੈਸਟ ਗਈ ਸੀ ਉਹਦੀ। ਤੇ ਜਿੰਨੇ ਉਹਨੇ ਪਿੱਛੋਂ ਲੱਚਰ ਗੀਤ ਗਾਏ ਆ ਨਾ, ਉਹਨੇ ਉਹ ਕਿਤੇ ਜ਼ਿਆਦਾ ਉਹ ਚੀਜ਼ ਤੋਂ ਕਮਾਈ ਕੀਤੀ ਆ।
ਚੱਕਰ ਇਹ ਵੀ ਹੈ ਨਾ, ਅਸਲੀ ਗੱਲ ਕਿਸੇ ਨੂੰ ਨਹੀਂ ਪਤਾ ਕਿ ਉਹਨੂੰ ਮਾਰਿਆ ਕਿਹਨੇ।
ਹੂੰ ਹਾਂਜੀ
ਉਹਦੇ ਘਰਦਿਆਂ ਦੇ ਬਿਆਨ ਹੈ ਕਿ ਸਿੰਘਾਂ ਨੇ ਮਾਰਿਆ ਜਾਂ ਕਿਸੇ ਖਾੜਕੂਆਂ ਨੇ ਮਾਰਿਆ।
ਹਾਂਜੀ। ਹੂੰ ਹੂੰ
ਹੋ ਸਕਦਾ ਕਿਸੇ ਉਹਦੇ ਸੰਗੀ ਸਾਥੀ ਨੇ ਮਾਰਤਾ ਹੋਵੇ।
ਹੂੰ ਇਹ ਚੀਜ਼ ਪੂਰਾ ਸੱਚ ਨਹੀਂ ਸਾਹਮਣੇ ਆਇਆ।
ਕਾਰਨ ਪਤਾ ਕੀ ਹੋ ਸਕਦਾ ਉਹਦਾ? ਮੈਂ ਦੱਸਦਾ ਤਾਂ ਕਾਰਨ ਕੀ ਹੋ ਸਕਦਾ।
ਹੂੰ
ਉਹਦੀ ਜਿੰਨੀ ਕੁ ਚੜ੍ਹਾਈ ਹੋ ਗਈ ਸੀ ਨਾ, ਉਹਦੀ ਮੈਨੂੰ ਲੱਗਦਾ ਨਹੀਂ ਕਿਸੇ ਪਰਿਵਾਰ ਮੈਂਬਰ ਨਾਲ ਬਣਦੀ ਹੋਊਗੀ।
ਗੱਲ ਪਤਾ ਕੀ ਸੀ, ਦੇਖੋ ਜਦੋਂ ਉਸ ਟਾਈਮ ਤੇ ਚਮਕੀਲਾ ਚਮਕੀਲਾ ਹੋਈ ਪਈ ਸੀ ਸਾਰੇ ਕਿਤੇ, ਉਹਨੇ ਸਾਰੇ ਸਿੰਗਰ ਵੀ ਵਿਹਲੇ ਕਰਾ ਦਿੱਤੇ ਸੀ।
ਜਿਵੇਂ ਸਿੱਧੂ ਮੂਸੇਵਾਲੇ ਨੇ ਕੀਤੇ ਸੀ, ਵਿਹਲੇ ਕਰਤੇ ਸੀ ਸਾਰੇ, ਹਨਾ।
ਹਾਂ। ਹੂੰ
ਗਾਣਾ ਕੱਢਦੇ ਬਾਅਦ ਚ ਸੀ, ਪਹਿਲਾਂ ਅਗਲਾ ਗਾਣਾ ਉਹਦਾ ਤਿਆਰ ਹੁੰਦਾ ਸੀ, ਹਨਾ।
ਹਾਂ, ਪਰ ਦੇਖੋ ਸਿੱਧੂ ਮੂਸੇਵਾਲਾ ਫਿਰ ਵੀ ਹੱਕ ਸੱਚ ਲਈ ਖੜਿਆ। ਚਮਕੀਲੇ ਨੇ ਸਿਰਫ ਤੇ ਸਿਰਫ ਧੀਆਂ ਭੈਣਾਂ ਲਈ ਗੰਦੇ ਗੀਤ ਤੇ ਲੱਚਰਤਾ ਨੂੰ ਹੀ ਪ੍ਰਮੋਟ ਕੀਤਾ ਹੈ।
ਤੁਸੀਂ ਉਹਦੇ ਨੈਗੇਟਿਵ ਸੋਚਦੇ ਹੋ ਉਹਦੇ ਬਾਰੇ,
ਨੈਗੇਟਿਵ ਕੀ, ਦੇਖੋ ਜਿਹੜਾ ਧੀਆਂ ਭੈਣਾਂ ਦੀ ਇੱਜ਼ਤ ਨੂੰ ਸ਼ਰੇਆਮ ਸਾਰਿਆਂ ਦੇ ਸਾਹਮਣੇ ਰੋਲੇਗਾ, ਉਹਦੀ ਅਸੀਂ ਤਾਰੀਫ ਕਰ ਸਕਦੇ ਹਾਂ?
ਤੇ ਉਹ ਨੈਗੇਟਿਵ ਹੀ ਹੋਊਗਾ, ਭਾਵੇਂ ਉਹ ਚਮਕੀਲਾ ਹੋਵੇ, ਭਾਵੇਂ ਕੋਈ ਹੋਰ ਬੰਦਾ ਹੋਵੇ।
ਬਿਲਕੁਲ ਬਿਲਕੁਲ। ਤੇ ਉਸ ਤੋਂ ਬਾਅਦ ਚੋਂ ਅਸੀਂ ਇਹ ਵੀ ਇੱਕ ਕਾਰਨ ਮੰਨ ਸਕਦੇ ਹਾਂ ਕਿ ਜਿਵੇਂ ਉਹਨੇ ਸਾਰੇ ਵਿਹਲੇ ਕਰਾ ਤੇ, ਲਾਗਤਬਾਜੀ ਤੇ ਸਾਡੀ ਜੇ ਹੁਣ ਦੇ ਸਮੇਂ 'ਚ ਵੇਖੀਏ, ਮਿੰਟ 'ਚ ਲੋਕੀ ਲਾਗਤਬਾਜੀ ਕੱਢਦੇ ਆ, ਤੇ ਉਸ ਸਮੇਂ ਤੇ ਉਹਨੇ ਸਾਰੇ ਸਿੰਗਰ ਵਿਹਲੇ ਕਰਾਤੇ, ਉਤੋਂ ਇੰਨਾ ਗੰਦਾ ਗਾਉਂਦਾ ਆ।
ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਇਹਦੇ ਵਿੱਚ? ਇਸ ਵੀਡੀਓ 'ਚ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਇਸ ਵੀਡੀਓ 'ਚ ਮੈਸੇਜ ਇਹੀ ਹੈ ਕਿ ਪਹਿਲਾਂ ਅਸੀਂ ਜੇ ਕਿਸੇ ਚੀਜ਼ ਨੂੰ ਸੁਣਦੇ ਆ ਨਾ, ਉਹਨੂੰ ਵਿਚਾਰੋ ਵੀ।
ਉਹਦੇ ਦੋਨੇ ਪੱਖ ਦੇਖਣੇ ਚਾਹੀਦੇ ਆ।
ਬਿਲਕੁਲ, ਚੰਗਾ ਵੀ ਦੇਖੋ, ਮਾੜਾ ਵੀ ਵੇਖੋ। ਜਿਵੇਂ ਹੁਣ ਮੈਂ ਚਮਕੀਲੇ ਦੀ ਗੱਲ ਕਰਦੀ ਪਈ, ਫਿਰ ਮੈਂ ਉਹੀ ਐਗਜ਼ਾਮਪਲ ਦਊਂਗੀ। ਜੇ ਤੁਸੀਂ ਉਹਨੂੰ ਸਪੋਰਟ ਕਰਦੇ ਹੋ ਨਾ, ਆਪਣੇ ਘਰਦਿਆਂ ਨੂੰ ਕੋਲ ਬਿਠਾਓ। ਤੁਸੀਂ ਦੂਸਰਿਆਂ ਦੀਆਂ, ਬਿਲਕੁਲ, ਤੁਸੀਂ ਦੂਸਰੇ ਦੀ ਧੀਆਂ ਭੈਣਾਂ ਨੂੰ ਬਹੁਤ ਈਜ਼ੀਲੀ ਵੇਖਦੇ ਆ, ਤੁਸੀਂ ਆਪਣੀ ਵਾਲੀ ਤਾਂ ਸੋਚ ਕੇ ਵੇਖੋ, ਜਦੋਂ ਤੁਹਾਡੀ ਧੀ ਭੈਣ ਤੇ ਮਾਤਾ ਦੇ ਉੱਤੇ ਕੋਈ ਗੰਦੇ ਗਾਣੇ ਗਾਵੇ, ਗੰਦੇ ਸ਼ਬਦ ਯੂਜ਼ ਕਰੇ, ਤੁਹਾਨੂੰ ਕੀ ਫੀਲ ਹੁੰਦਾ?
ਸਾਰੇ ਗਾਣੇ ਸੁਣੋ ਉਹਦੇ।
ਮੈਂ ਕਿਸੇ ਦੀ ਗੱਲ ਨਹੀਂ ਕਰਦੀ ਕਿ ਅਸੀਂ ਕੀ ਸੁਣਦੇ ਪਏ ਆ, ਅਸੀਂ ਉਹਨੂੰ ਕੀ ਕਹਿਣਾ ਹੈ, ਬਸ ਤੁਸੀਂ ਆਪਣੇ ਆਪ ਤੇ ਪਹਿਲਾਂ ਮਹਿਸੂਸ ਕਰੋ ਉਹਨੂੰ, ਜੇ ਤੁਸੀਂ ਮਹਿਸੂਸ ਕਰ ਲਿਆ।
ਦੇਖੋ, ਮੈਂ ਤੁਹਾਡੀ ਗੱਲ ਕੱਟ ਰਿਹਾ।
ਹੂੰ
ਸਾਡੀ ਵੀਡੀਓ ਦੇ ਮਕਸਦ ਇਹ ਨਹੀਂ ਹੁੰਦੇ ਕਿ ਅਸੀਂ ਕਿਸੇ ਨੂੰ ਕਟਾਕਸ਼ ਭਰੇ ਬੋਲ ਬੋਲੀਏ ਜਾਂ ਆਲੋਚਨਾ ਕਰੀਏ ਜਾਂ ਕਿਸੇ ਨੂੰ ਨੀਵਾਂ ਦਿਖਾਈਏ।
ਹੂੰ
ਗੱਲ ਇਹ ਹੁੰਦੀ ਆ ਕਿ ਤੁਸੀਂ ਉਹ ਚੀਜ਼ ਕਰੋ ਜੋ ਸਮਾਜ 'ਚ ਵਿਚਰਨ ਵਾਲੀ ਹੋਵੇ ਜਾਂ ਤੁਹਾਡੇ ਪਰਿਵਾਰ 'ਚ ਬਹਿ ਕੇ ਦੇਖਣ ਵਾਲੀ ਹੋਵੇ। ਸ਼ੁਰੂ ਤੋਂ ਲੈ ਕੇ ਹੁਣ ਤੱਕ ਸਾਡੀ ਸਾਰੀਆਂ ਵੀਡੀਓ ਦੇਖ ਲਿਓ, ਸਾਰੇ ਚੈਨਲ ਫਰੋਲ ਲਿਓ, ਅਸੀਂ ਸਿਰਫ ਉਹੀ ਚੀਜ਼ ਬਣਾਉਂਦੇ ਹਾਂ ਜੋ ਪਰਿਵਾਰ 'ਚ ਬਹਿ ਕੇ ਦੇਖਣ ਵਾਲੀ ਹੋਵੇ, ਹਸਾਉਣ ਵਾਲੀ ਹੋਵੇ ਜਾਂ ਉਹਦੇ ਵਿੱਚ ਕੋਈ ਵਧੀਆ ਮੈਸੇਜ ਹੋਵੇ, ਠੀਕ ਹੈ। ਇਹ ਵੀਡੀਓ ਕੁਛ ਇੱਦਾਂ ਸੋਚੀ ਸਮਝੀ ਨਹੀਂ ਸੀਗੀ, ਉੱਦਾਂ ਹੀ ਟੌਪਿਕ ਛਿੜ ਗਿਆ ਤੇ ਮੈਂ ਸੋਚਿਆ ਕੁਛ ਬੋਲ ਕੇ ਬਣਾ ਦਈਏ, ਹਨਾ। ਕਿਉਂਕਿ ਜੇ ਕਿਸੇ ਨੂੰ ਪ੍ਰਮੋਟ ਕਰਨ ਹੀ ਲੱਗੇ ਹੋ ਨਾ, ਤਾਂ ਉਹਦੇ ਪੋਤੜੇ ਫਰੋਲ ਦਿਆ ਕਰੋ ਕਿ ਕਿੱਥੇ ਤੱਕ ਕੀ ਸੀਗਾ, ਕਿਉਂ ਸ਼ੁਰੂ ਹੋਇਆ ਸੀ, ਕਿੱਦਾਂ ਸ਼ੁਰੂ ਹੋਇਆ ਸੀ, ਖਤਮ ਕਿੱਦਾਂ ਹੋਇਆ। ਜੇ ਕਿਸੇ ਬਾਰੇ ਕੋਈ ਜਾਣਕਾਰੀ ਚਾਹੀਦੀ ਹੈ ਨਾ, ਅੱਜ ਕੱਲ੍ਹ ਗੂਗਲ 'ਤੇ ਕੀ ਨਹੀਂ ਪਿਆ, ਸਾਰੀ ਬਾਇਓਗ੍ਰਾਫੀ ਨਿਕਲਣੀ, ਵਿਕੀਪੀਡੀਆ ਤੇ ਸਭ ਨਿਕਲ ਆਣਾ, ਕਿੱਥੇ ਜੰਮਿਆ ਸੀ, ਕਿੱਥੋਂ ਮਰਿਆ, ਕਿਹਨੇ ਮਾਰਿਆ, ਜੋ ਮਨ ਘੜਤ ਚੀਜ਼ਾਂ ਸਾਰੀਆਂ ਪਈਆਂ ਹੋਣਗੀਆਂ।
ਬਿਲਕੁਲ। ਹੂੰ ਹੂੰ ਹੂੰ
ਪਰ ਉਹ ਇੱਕ ਚੀਜ਼ ਆ, ਜੇ ਕਿਸੇ ਨੂੰ ਪ੍ਰਮੋਟ ਕਰਨਾ ਹੈ ਨਾ, ਗੁਰਬਾਣੀ ਨੂੰ ਕੋਈ ਪ੍ਰਮੋਟ ਨਹੀਂ ਕਰਦਾ, ਅਸਲੀ ਚੀਜ਼ਾਂ ਨੂੰ ਕੋਈ ਪ੍ਰਮੋਟ ਨਹੀਂ ਕਰਦਾ, ਅਸਲੀ ਚੀਜ਼ਾਂ ਤਾਂ ਬੈਨ ਹੁੰਦੀਆਂ ਨੇ ਉੱਤੇ।
ਸਹੀ ਗੱਲ ਹੈ। ਹੂੰ
ਉਹਦੀ ਜ਼ਿੰਦਗੀ ਦੇ ਵਿੱਚ ਨਾ ਬੜੇ ਵਾਕਿਏ ਹੋਏ ਸੀਗੇ, ਭਾਵੇਂ ਉਹ ਬੰਦਾ ਲੱਖ ਵਧੀਆ ਹੋਵੇ, ਪਰ ਸਮਾਜ ਨੂੰ ਜੇ ਕੋਈ ਬੰਦਾ ਗਲਤ ਮੈਸੇਜ ਦੇ ਰਿਹਾ ਤਾਂ ਮਤਲਬ ਉਹ ਗਲਤ ਹੈ, ਠੀਕ ਹੈ।
ਹੂੰ ਗਲਤ ਆ, ਬਿਲਕੁਲ। ਹੂੰ
ਹਾਂ, ਉਹਨੇ ਬਾਬੇ ਨਾਨਕ ਦਾ ਗਾਣਾ ਕਿਉਂ ਗਾਇਆ? ਤਾਂ ਕਿ ਉਹਨੂੰ ਆਸੇ-ਪਾਸੇ ਜਿਹੜਾ ਹੇਟ ਮਿਲਿਆ ਨਾ, ਪਿਆਰ 'ਚ ਬਦਲ ਜਾਵੇ,
ਹੂੰ ਨਾਲੇ ਉਹ ਵੀ ਧਮਕੀ ਤੋਂ ਬਾਅਦ ਚੋਂ ਗਾਇਆ ਉਹਨੇ, ਪਹਿਲਾਂ ਕੁਛ।
ਬਾਅਦ 'ਚ ਗਾਇਆ। ਮਕਸਦ ਤੇ ਮੈਸੇਜ ਇਹ ਆ ਵੀਡੀਓ ਦਾ ਕਿ ਜੇ ਕਿਸੇ ਨੂੰ ਪ੍ਰਮੋਟ ਕਰਨਾ ਨਾ, ਤਾਂ ਉਹਦੇ ਬਾਰੇ ਚੰਗੀ ਤਰ੍ਹਾਂ ਪਹਿਲਾਂ ਜਾਣਕਾਰੀ ਲੈ ਲਿਆ ਕਰੋ। ਫਿਲਮ ਤਾਂ ਯਾਰ ਅੱਜ ਇਹ ਆਈ ਆ, ਕੱਲ੍ਹ ਨੂੰ ਕਿਸੇ ਹੋਰ ਦੀ ਆ ਜਾਊਗੀ।
ਬਿਲਕੁਲ
ਇੱਦਾਂ ਜ਼ਰੂਰੀ ਥੋੜ੍ਹੀ ਹੈ ਕਿ ਉਹ ਬੰਦਾ ਸਹੀ ਸੀ ਜਾਂ ਗਲਤ ਸੀ। ਆਪਣਾ ਪੱਖ ਹਰੇਕ ਬੰਦੇ ਨੂੰ ਰੱਖਣ ਦਾ ਹੱਕ ਹੈ, ਅਸੀਂ ਵੀ ਰੱਖਾਂਗੇ, ਰੱਖਤਾ। ਤੁਹਾਨੂੰ ਜੇ ਵਧੀਆ ਲੱਗਿਆ ਤਾਂ ਸ਼ੇਅਰ ਕਰ ਦਿਓ, ਨਹੀਂ ਤਾਂ ਕੋਈ ਮਾੜਾ ਕਮੈਂਟ ਕਰਨਾ ਥੱਲੇ ਲੰਬਾ ਜਿਹਾ ਕਮੈਂਟ ਕਰ ਦਿਓ, ਅਸੀਂ ਅਗਲੀ ਵਾਰ ਉਸ ਹਿਸਾਬ ਨਾਲ ਵੀਡੀਓ ਬਣਾ ਲਾਂਗੇ। ਕਿਉਂ ਜੀ, ਸਹੀ ਕਹਿ ਰਿਹਾ?
ਬਿਲਕੁਲ। ਹੁਣ ਤੁਸੀਂ ਆਪ ਦੇਖੋ ਨਾ, ਧੀਆਂ ਭੈਣਾਂ ਦੀ ਇੱਜ਼ਤ ਤੇ ਗੱਲ ਕਰਨ ਵਾਲੇ ਨੂੰ ਅਸੀਂ ਹੀਰੋ ਬਣਾਉਂਦੇ ਪਏ ਆ।
7 ਵਾਰੀ ਬੋਲੀ ਨੇ ਇਹ ਲਾਈਨ, 7 ਵਾਰੀ ਆਹ ਵੀਡੀਓ 'ਚ ਕਿ ਧੀਆਂ ਭੈਣਾਂ ਦੀ ਇੱਜ਼ਤ।
ਪਹਿਲਾਂ ਜਾਣ ਕੇ ਤੇ ਆਓ।
ਕਿਉਂ ਬੋਲੀ ਹੈ? ਕਿਉਂਕਿ ਉਹਨੇ ਗਾਣਾ ਸੁਣਿਆ ਉਹਦਾ ਕੋਈ?
ਸਰਚ ਕੇ ਸੁਣਿਆ ਆ ਕਿਉਂਕਿ ਸਟੱਡੀ।
<laughs> ਸਰ ਇਹਨੇ ਪੂਰੀ ਸਟੱਡੀ ਕੀਤੀ ਹੈ, ਉਹ ਤੇ ਮੈਂ ਨਹੀਂ ਕੀਤੀ, ਪਰ ਮੈਨੂੰ 34 ਸਾਲ ਦੀ ਉਮਰ ਹੋ ਗਈ, ਮੈਂ ਦੇਖਿਆ ਸਾਰਾ ਕੁਝ।
ਹੂੰ
ਲੋਕੀ ਵਿਆਹ 'ਚ ਵੀ ਗਾਣਾ ਉਹਦਾ ਲਵਾ ਕੇ ਨਾ ਆਂਟੀਆਂ ਨੂੰ ਘਰੇ ਭੇਜ ਦਿੰਦੇ ਆ ਕਿ ਅਸੀਂ ਨੱਚਣਾ ਹੈ ਨਾ।
ਹੂੰ ਹੂੰ
ਇਹ ਅਸਲੀ ਚੀਜ਼ਾਂ ਨੇ, ਇਹਦਾ ਤੇ ਥੋੜ੍ਹਾ ਜਿਹਾ ਗੌਰ ਕਰਿਆ ਕਰੋ ਕਿਸੇ ਦੀ। ਹੁਣ ਦੇਖੋ ਵੱਡੇ ਵੱਡੇ ਐਕਟਰ ਨੇ, ਵੱਡੇ ਵੱਡੇ ਕ੍ਰਿਕਟਰ ਨੇ, ਸਪੋਰਟਸਮੈਨ ਨੇ, ਪ੍ਰਮੋਸ਼ਨ ਪਤਾ ਕਾਹਦੀ ਕਰ ਰਿਹਾ?
ਹੂੰ
ਗੁਟਕੇ ਦੀ।
ਹੂੰ ਬਿਲਕੁਲ ਬਿਲਕੁਲ, ਹਾਂ।
ਗੁਟਕਾ ਪਤਾ ਕੈਂਸਰ ਹੈ, ਉਹਦੇ ਉੱਤੇ ਫੋਟੋ ਵੀ ਬਣੀ ਹੁੰਦੀ ਹੈ। ਕਿਉਂ ਕਰਦੇ ਨੇ? ਉਹਨਾਂ ਨੂੰ ਪੈਸਾ ਮਿਲਦਾ। ਪੈਸਾ ਹਰੇਕ ਚੀਜ਼ ਨਹੀਂ ਹੁੰਦੀ ਵੀਰੇ, ਹਰੇਕ ਚੀਜ਼ ਪੈਸਾ ਨਹੀਂ।
ਹੂੰ।
ਹਾਂ ਠੀਕ ਆ, ਲੋੜ ਹੈਗੀ, ਹੱਥਾਂ ਦੀ ਮੈਲ ਨਹੀਂ ਹੈਗੀ, ਮੈਲ ਲਾਹ ਲਾ ਕੇ ਕਮਾਉਣਾ ਪੈਂਦਾ, ਪਰ ਪ੍ਰਮੋਸ਼ਨ ਉਹ ਚੀਜ਼ ਦੀ ਕਰੋ ਜਿਹੜਾ ਸਮਾਜ ਨੂੰ ਨੈਗੇਟਿਵਿਟੀ ਨਾ ਫੈਲਾਵੇ, ਸਮਾਜ ਨੂੰ ਕਿਸੇ ਦੀ ਜਾਨ ਤੇ ਨਾ ਬਣੇ, ਕਿਸੇ ਦੀ ਧੀ ਭੈਣ ਦੀ ਰਾਖੀ ਕਰੇ। ਇਹੀ ਮੈਸੇਜ ਸੀਗਾ। ਕੁਝ ਕਹਿਣਾ ਚਾਹੁੰਦੇ ਐਂਡ ਤੇ?
ਦੇਖੋ, ਇੰਨਾ ਜਿਹੜਾ ਯੂਥ ਸਾਨੂੰ ਫੋਲੋ ਕਰਦਾ ਆ, ਉਹ ਸਾਨੂੰ ਕਿਸੇ ਚੀਜ਼ ਕਰਕੇ ਫੋਲੋ ਕਰਦਾ ਕਿ ਅਸੀਂ ਉਹਨਾਂ ਨੂੰ ਕੋਈ ਵਧੀਆ ਚੀਜ਼ ਦੱਸਦੇ ਪਏ, ਵਧੀਆ ਰਾਹ ਦੇ ਉੱਤੇ ਪਾਉਂਦੇ ਪਏ ਆ। ਤੇ ਇਹ ਚੀਜ਼ ਦਾ ਖਿਆਲ ਰੱਖਣਾ ਸਾਡੇ ਉੱਤੇ ਆ ਕਿ ਅਸੀਂ ਉਹਨਾਂ ਨੂੰ ਗਲਤ ਰਾਸਤੇ ਤੇ ਨਾ ਪਾਈਏ ਤੇ ਗਲਤ ਚੀਜ਼ ਵੱਲ ਪ੍ਰਮੋਟ ਨਾ ਕਰੀਏ। ਹੁਣ ਅਸੀਂ ਕਹੀਏ ਕਿ ਹਾਂ, ਆਪ ਨਹੀਂ ਪਾਵਾਂਗੇ, ਆਬਵੀਅਸਲੀ ਕਿਸੇ ਨੂੰ ਵੀ ਨਹੀਂ ਪਾਵਾਂਗੇ, ਮਹਾਰਾਜ ਕਿਰਪਾ ਕਰਨ।
ਆਪ ਵੀ ਨਾ ਪਈਏ। ਚਲੋ ਅਗਲੀ ਵੀਡੀਓ 'ਚ ਬਾਕੀ ਗੱਲਾਂ ਕਰਾਂਗੇ, ਮੈਂ ਥੱਕ ਗਿਆ ਹੋਇਆ ਤੇ ਮੈਂ ਚਾਹ ਪੀਣੀ ਆ।
ਹੂੰ। <laughs>
ਬਾਕੀ ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ।